ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਵਿਲਸਨ ਰੋਡ ਬੇਕਰਸਫੀਲਡ ਵਿਖੇ ਪੱਚੀਵਾਂ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਆ। ਅੱਜ ਨੌਂ ਨਵੰਬਰ ਦਿਨ ਐਤਵਾਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਸਾਰੀ ਹੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਾਂ, ਕਵਰੇਜ ਚੱਲ ਰਹੀ ਹੈ। ਅੰਦਰੋਂ ਜਿਹੜੇ ਸਮਾਗਮ ਆ ਉਹਨਾਂ ਦਾ ਸਿੱਧਾ ਪ੍ਰਸਾਰਣ ਤੁਸੀਂ ਜਿਹੜਾ ਆ ਉਹ ਦੇਖ ਸਰਵਣ ਕਰ ਰਹੇ ਹੋ। ਤੁਸੀਂ ਦੇਖ ਸਕਦੇ ਆ ਰੌਣਕਾਂ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਟਾਈਮ ਇੱਥੇ ਮੌਜੂਦ ਹੈ। ਆਓ ਤੁਹਾਨੂੰ ਸਭ ਤੋਂ ਪਹਿਲਾਂ ਲੈ ਚੱਲਦੇ ਹਾਂ Punjabi Radio U S A ਦੇ ਬੂਥ ਦੇ ਉੱਤੇ ਵੀ, ਜਿੱਥੇ ਅ, ਸਾਡੀ ਜਿਹੜੀ ਟੀਮ ਆ ਉਹ ਇਸ ਟਾਈਮ ਪਹੁੰਚੀ ਹੋਈ ਆ। ਸੋ ਅ, ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਆ ਉਹ ਪਹੁੰਚੀਆਂ ਹੋਈਆਂ ਆ। ਸੇਵਾਦਾਰ ਸੰਗਤ ਉਹ ਸਾਰੇ ਜਾਣੇ ਇੱਥੇ ਨਮਨ ਕਰਨ ਲਈ ਉਹ ਪਹੁੰਚੇ ਹੋਏ ਨੇ। ਸੋ ਇੱਕ ਵਜੇ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਉਹ ਹੋਣੀ ਆ। ਸੋ ਕਿਤਾਬਾਂ ਦੇ ਬੂਥ ਸਟਾਲ ਉਹ ਵੀ ਲੱਗੇ ਹੋਏ ਆ। ਆਓ ਸਭ ਤੋਂ ਪਹਿਲਾਂ ਤੁਹਾਨੂੰ Punjabi Radio U S A ਦੇ ਜਿਹੜੇ ਬੂਥ ਦੇ ਉੱਤੇ ਨਾਲ ਲੈ ਚੱਲਦੇ ਆ। Punjabi Radio U S A the team ਦੇ ਵਿੱਚੋਂ ਹਰਜੋਤ ਸਿੰਘ ਜੀ, ਮਸੂਦ ਮੱਲੀ ਜੀ, ਨਾਲ ਬਲਵਿੰਦਰ ਜੀ ਉਹ ਪਹੁੰਚੇ ਹੋਏ ਆ। ਅ, ਹਰਜੋਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਗਰ
ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਆਪਾਂ ਬੇਕਰਸਫੀਲਡ ਪਹੁੰਚੇ ਹੋਏ ਆ, ਇੱਥੇ ਹੁਣ ਨਗਰ ਕੀਰਤਨ ਸ਼ੁਰੂ ਹੋਣ ਵਾਲੇ ਆ। ਸਾਰੇ ਹੀ ਸੰਗਤਾਂ ਨੂੰ, ਜਿਹੜੇ ਇੱਥੇ ਪਹੁੰਚੇ ਹੋਏ ਉਹਨਾਂ ਨੂੰ ਵੀ ਤੇ ਜਿਹੜੇ ਘਰਾਂ 'ਚ ਦੇਖ ਰਹੇ ਆ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈਆਂ। ਤੇ ਤੁਸੀਂ ਲਾਈਵ ਪ੍ਰੋਗਰਾਮ ਜਿਹੜਾ ਹੈ ਗੁਰਦੁਆਰਾ ਸਾਹਿਬ ਬੇਕਰਸਫੀਲਡ ਤੋਂ ਦੇਖ ਰਹੇ ਹੋ।
ਜੀ ਬਿਲਕੁਲ, ਦੱਸ ਦਈਏ Punjabi Radio U S A ਦੇ ਬੂਥ ਦੇ ਉੱਤੇ ਜਿੱਥੇ ਆ ਕੇ ਤੁਸੀਂ ਯਾਦਗਾਰੀ ਤਸਵੀਰ ਵੀ ਖਿਚਾ ਸਕਦੇ ਆ, ਉੱਥੇ ਨਾਲ ਹੀ ਸਿੱਖ ਕੌਮਵਾਦ ਦਾ ਸੰਕਲਪ ਜਿਹੜੀ ਕਿਤਾਬ ਆ ਸਰਦਾਰ ਅਵਤਾਰ ਸਿੰਘ ਹੁਣਾਂ ਦੀ, ਇਹ ਵੀ ਇੱਥੇ ਮੌਜੂਦ ਆ, ਤੁਸੀਂ ਇੱਥੋਂ ਇਹ ਪ੍ਰਾਪਤ ਕਰ ਸਕਦੇ ਆ। ਗੁਰਬਾਣੀ ਦੇ ਅ, ਜਿਹੜੇ Radio ਸੈੱਟ ਨੇ ਉਹ ਵੀ ਤੁਸੀਂ ਇੱਥੋਂ ਲੈ ਸਕਦੇ ਆ, ਜਿਸ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਅ, ਜਦੋਂ ਤੁਹਾਡਾ ਮਨ ਇੱਛਾ ਕਰਦੀ ਆ ਉਦੋਂ ਤੁਸੀਂ ਗੁਰਬਾਣੀ ਸਰਵਣ ਕਰ ਸਕਦੇ ਆ। ਨਾਲ Punjabi Radio U S A ਦਾ ਜਿਹੜਾ ਰੈਗੂਲਰ Radio ਸੈੱਟ ਜੋ ਇਸ ਇਲਾਕੇ ਦੇ ਵਿੱਚ ਚੱਲਦਾ ਆ, ਪਲੱਗ ਇਨ ਕਰੋ ਤੇ ਤੁਸੀਂ ਜਿਹੜਾ Radio ਸੈੱਟ ਆ ਉਹ ਉੱਥੇ ਜਿਹੜਾ ਉਹ ਚਲਾ ਸਕਦੇ ਆ। ਸੋ ਆਓ ਤੁਹਾਨੂੰ ਆਪਾਂ ਅੱਗੇ ਆ ਉਹ ਅ, ਜਿਹੜਾ ਉਹ ਲੈ ਕੇ ਚੱਲਦੇ ਆ, ਕੀ ਕੁਛ ਜਿਹੜਾ ਉਹ ਚੱਲ ਰਿਹਾ ਆ, ਹੋਰ ਕੀ ਕੀ ਨੇ ਉੱਥੇ ਦੱਸਦੇ ਆ। ਬਿਲਕੁਲ Punjabi Radio U S A ਦੀ ਜਿਹੜੀ ਬੂਥ ਆ, ਜਿੱਦਾਂ ਹੀ ਤੁਸੀਂ ਗੁਰੂ ਘਰ ਦੇ ਵਿੱਚ ਐਂਟਰ ਕਰਦੇ ਆ ਉਹਦੇ ਖੱਬੇ ਹੱਥ ਆ, ਸਾਡੇ ਬਿਲਕੁਲ ਸਾਹਮਣੇ ਜਕਾਰਾ ਵਾਲੇ ਜਿਹੜੇ ਆ ਉਹਨਾਂ ਦਾ ਬੂਥ ਲੱਗਾ ਹੋਇਆ ਆ। ਇੰਦਰਜੀਤ ਬਰਾੜ ਜੀ ਆਪਣੇ ਨਾਲ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਇਲਾਕਾ ਸੰਗਤ ਨੂੰ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਤੇ ਉਹਨਾਂ ਦੇ ਇਸ ਧਰਤੀ ਤੇ ਆਗਮਨ ਪੁਰਬ ਅਸੀਂ ਮਨਾ ਰਹੇ ਹੈਗੇ ਆ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਸਾਰਿਆਂ ਦੀ ਉਹਨਾਂ ਦੀ ਸਿੱਖਿਆ ਤੇ ਚੱਲਣ, ਇਹ ਬਸ ਇਹੀ ਸਮਾਚਾਰ ਮੈਸੇਜ ਦੇਣਾ ਚਾਹੁੰਦੇ ਸੀ। ਧੰਨਵਾਦ।
ਤੁਸੀਂ ਅੱਜ ਇੱਥੇ ਜਿਹੜਾ ਬੂਥ ਲਾਇਆ, ਕੀ ਕੀ ਅਵੇਲੇਬਲ ਆ, ਕੀ ਹਾਲ ਆ ਨੌਜਵਾਨੋ?
ਅ, ਇਹ ਹੈਗਾ ਨਾਨ ਪ੍ਰੋਫਿਟ ਸਿੱਖ ਸਟੂਡੈਂਟ ਗਰੁੱਪ ਹੈਗਾ ਤੇ ਅਸੀਂ ਬੇਸਿਕਲੀ ਜਿੱਦਾਂ ਇੱਕ ਆਹ ਸਾਡਾ ਪ੍ਰੋਗਰਾਮ ਹੈਗਾ ਹਾਈ ਸਕੂਲਾਂ ਦੇ ਵਿੱਚ ਅਤੇ ਬੇਸਿਕਲੀ ਜਿਹੜੇ ਸਟੂਡੈਂਟ ਆ ਸੇਵਾ ਕਰਦੇ ਕਮਿਊਨਿਟੀ।
ਕਾਲਜ ਦੇ, ਸਕੂਲ ਦੇ ਕਲੱਬ ਆ ਜਿਹੜੇ।
ਹਾਂਜੀ, ਕਲੱਬ ਹੈ ਅਤੇ ਸੇਵਾ ਕਰਦੇ, ਕਮਿਊਨਿਟੀ ਆਵਰਸ ਅਸੀਂ ਅਰਨ ਕਰ ਸਕਦੇ ਹਾਂ ਅਤੇ ਹਾਂਜੀ ਅਤੇ
ਹੂੰ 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 ਠੀਕ ਹੈ। ਤੁਸੀਂ ਇੱਥੇ ਤੁਸੀਂ ਇੱਥੇ ਪੜ੍ਹਦੇ ਹੋ, ਸਕੂਲ ਦੇ ਵਿੱਚ ਹੋ ਤੁਸੀਂ ਜਾਂ
ਸਟਾਕਡੇਲ ਹਾਈ ਸਕੂਲ। ਅਤੇ ਮੈਂ ਗਿਆਰ੍ਹਵੀਂ 'ਚ।
ਕਿਹੜੇ ਗ੍ਰੇਡ ਦੇ ਵਿੱਚ ਹੋ ਤੁਸੀਂ? ਗਿਆਰ੍ਹਵੀਂ ਦੇ ਵਿੱਚ ਹੋ। ਹਾਂ, ਸੋ ਕਿੱਦਾਂ ਚੱਲ ਰਿਹਾ?
ਹਾਂਜੀ ਹਾਂਜੀ।
ਸੋ ਇਹਨਾਂ ਦੇ ਨਾਲ ਤੁਸੀਂ ਕਲੱਬ ਦੇ ਵਿੱਚ ਜੁੜੇ ਰਹੇ, ਸੇਵਾ ਵਗੈਰਾ ਕਰਦੇ ਆ ਨਾਲ?
ਹਾਂਜੀ, ਸੇਵਾ ਕਰਾਉਂਦੇ ਹਾਂ ਅਤੇ ਟੇਬਲਿੰਗ ਹੁੰਦੀ ਹੈ ਅਤੇ ਹਾਂਜੀ।
ਠੀਕ ਹੈ, ਓਕੇ। ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ
ਮੇਰਾ ਨਾਮ ਹਰਵਿੰਦ ਸਿੰਘ ਗਰੇਵਾਲ ਹੈ ਜੀ।
ਜੀ।
ਹਾਂਜੀ, ਅਮ ਅੱਜ ਬਹੁਤ ਵਧੀਆ ਲੱਗਾ ਇੱਥੇ ਆ ਕੇ ਗੁਰਦੁਆਰਾ ਸਾਹਿਬ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਦੇ ਉੱਤੇ?
ਆਪਣੀਆਂ ਸੰਗਤਾਂ ਐਨ ਆਈਆਂ ਆ, ਕੁੱਲ ਮਿਲਾ ਕੇ ਆਪਣੀਆਂ ਕਾਫੀ ਸੰਗਤਾਂ ਹੋ ਗਈਆਂ ਆ ਤੇ ਸਾਰੇ ਪਾਸ ਪਾਈ ਕਰ ਰਹੇ ਆ ਜੈਕਾਰਾ ਬੂਥ ਤੇ। ਤੇ ਆਪਾਂ ਨੂੰ ਇਹੀ ਆ ਬਸ ਆਪਾਂ ਇੱਕ ਮੁੱਠ ਹੋ ਕੇ ਜੁੜੀਏ ਤਾਂ ਸੰਗਤਾਂ ਨਾਲ ਉਨਾ ਹੀ ਪ੍ਰੇਮ ਵੱਧਦਾ ਆ। ਸੰਗਤਾਂ ਆ ਰਹੀਆਂ ਆ, ਸਾਈਨ ਅਪ ਕਰ ਰਹੀਆਂ ਆ ਇਵੈਂਟਸ ਲਈ। ਆਪਾਂ ਦੱਸਦੇ ਉਹਨਾਂ ਨੂੰ ਕੀ ਕੀ ਆਪਣੇ ਇਵੈਂਟਸ ਆ ਰਹੇ ਆ ਜੈਕਾਰਾ ਮੂਵਮੈਂਟ ਥਰੂ।
ਠੀਕ ਹੈ,
ਤੇ ਆਪਣੇ ਜਿਹੜੇ ਆ ਸਕੂਲਾਂ ਦੇ ਵਿੱਚ ਕਲੱਬਸ ਆ, ਜਿਹੜਾ ਐਸ ਐਚ ਐਸ ਐਸ ਦੇ ਵਿੱਚ ਆ, ਆਪਾਂ ਉਹਦੀ ਇੱਥੇ ਪ੍ਰਮੋਸ਼ਨ ਕਰਨ ਆਏ ਆ ਵੀ ਆਪਣੇ ਜਿਹੜੇ ਬੱਚੇ ਆ ਉਹ ਸਕੂਲਾਂ ਦੇ ਵਿੱਚ ਇਨਵੋਲਵ ਹੋ, ਉਹਨਾਂ ਨੂੰ ਕੋ ਲੀਡਰਸ਼ਿਪ ਚਾਂਸਸ ਮਿਲਣ, ਕਿਉਂਕਿ ਤੁਹਾਨੂੰ ਪਤਾ ਹੀ ਆ ਬੇਕਰਸਫੀਲਡ ਦੇ ਵਿੱਚ, ਪੂਰੀ ਸੈਂਟਰਲ ਵੈਲੀ ਦੇ ਵਿੱਚ ਆਪਣੀ ਕਮਿਊਨਿਟੀ ਦਾ ਬਹੁਤ ਵਾਧਾ ਹੋ ਰਿਹਾ ਆ।
ਠੀਕ ਹੈ, ਬਿਲਕੁਲ।
ਹਾਂਜੀ, ਤੇ ਆਪਣੇ ਆਪਾਂ ਚਾਹੁੰਦੇ ਵੀ ਬੱਚੇ ਸਹੀ ਡਾਇਰੈਕਸ਼ਨ ਵੱਲ ਜਾਣ ਤੇ ਉਨਾ ਹੀ ਪੋਜ਼ਿਟਿਵ ਚੇਂਜ ਲਿਆਉਣ ਆਪਣੇ ਕਮਿਊਨਿਟੀ ਲਈ, ਸਿੱਖਾਂ ਲਈ ਤੇ ਪੰਜਾਬੀਆਂ ਲਈ।
ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਜੈਕਾਰਾ ਆਪਣਾ ਇਹ ਵੀ ਚਾਹੁੰਦੀ ਹੈ ਵੀ ਆਪਣੇ ਬੱਚਿਆਂ 'ਚ ਲੀਡਰਸ਼ਿਪ ਵੀ ਜਨਰੇਟ ਕੀਤੀ ਜਾਵੇ ਤੇ ਅਸੀਂ ਉਹ 'ਚ ਬਿਲਡਅਪ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ ਸਹੀ,
ਉਹਨਾਂ ਨੂੰ ਦੱਸਦੇ ਹਾਂ ਵੀ ਕਿਵੇਂ ਆਪਣੇ ਬੱਚੇ ਅਗਾਂਹ ਲੀਡਰਸ਼ਿਪ 'ਚ, ਗੌਰਮੈਂਟ 'ਚ ਆਉਣ, ਹੌਲੀ ਹੌਲੀ ਉਹਨਾਂ ਦੇ ਅਦਾ ਵੱਡੇ ਅਹੁਦਿਆਂ 'ਤੇ ਜਾਣ। ਇਹ ਬਹੁਤ ਵੱਡਾ ਮਤਲਬ ਜੈਕਾਰਾ ਦਾ ਇੱਕ ਮਕਸਦ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਉਹ ਮਕਸਦ ਛੇਤੀ ਪੂਰੇ ਹੋਵੇ।
ਪੂਰਾ ਹੋ। ਬਿਲਕੁਲ। ਸੋ ਇੱਥੇ ਇਸ ਟਾਈਮ ਮੌਜੂਦ ਤਾਂ ਕੋਈ ਨਹੀਂ ਹੈ, ਪਰ ਕਿਉਂਕਿ ਹੁਣ ਵੋਟਾਂ ਦਾ ਸੀਜ਼ਨ ਆ, ਵੋਟਾਂ ਪੈ ਹਟੀਆਂ, ਪਰ ਅਗਲੇ ਸਾਲ ਫਿਰ ਮਿਡ ਟਰਮ ਇਲੈਕਸ਼ਨ ਹੋਣੀ ਆ, ਸੋ ਤੁਸੀਂ ਆਪਣੀ ਵੋਟ ਇੱਥੇ ਚੈੱਕ ਕਰ ਸਕਦੇ ਆ। ਆਪਾਂ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਮਰੀਕਾ ਜਿਹੜੇ ਆ ਉਹਨਾਂ ਦੇ ਬੂਥ ਦੇ ਉੱਤੇ ਜਿਹੜੇ ਪਹੁੰਚੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ, ਸਾਰੀ ਸੰਗਤ ਨੂੰ ਇੱਥੇ, ਤੁਹਾਡਾ ਵੀ ਧੰਨਵਾਦ, ਕਿਉਂਕਿ ਤੁਸੀਂ ਵੀ ਕਵਰੇਜ ਆ ਜਿਹੜੀ ਉਹ ਹਰ ਜਗ੍ਹਾ ਯੂਬਾ ਸਿਟੀ ਜਾਂ ਹਰ ਜਗ੍ਹਾ ਪਹੁੰਚਦੇ ਹੋ। Punjabi Radio U S A ਦਾ ਵੀ ਧੰਨਵਾਦ ਸਾਰਿਆਂ ਦਾ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਸੰਗਤ ਨੂੰ?
ਸੰਗਤ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਭਾਈ, ਜੋ ਵੀ ਸਾਡੇ ਸਿੱਖ ਇਤਿਹਾਸ ਨੇ ਉਹਨੂੰ ਹਮੇਸ਼ਾ ਇਕੱਠੇ ਹੋ ਕੇ ਮਨਾਇਆ ਜਾਵੇ, ਔਰ ਜੋ ਵੀ ਅੱਜ ਦਾ ਟਾਈਮ ਆ ਉਹ ਸਾਡੀ ਖਾਲਸਾ ਪੰਥ ਵਾਸਤੇ ਇੱਕ ਬੜਾ ਅਹਿਮ ਦਿਨ ਹੁੰਦਾ, ਔਰ ਜਿਹੜੀ ਸਾਡੀ ਕੌਮ ਆ ਉਹਦੇ 'ਤੇ ਬੜੇ ਲਗਾਤਾਰ ਕਈ ਕੌ ਸਟੇਟਾਂ ਜਿਹੜੀਆਂ ਸਾਡੇ 'ਤੇ ਵਾਰ ਕਰਦੀਆਂ।
ਹੂੰ ਹੂੰ
ਸੋ ਪਹਿਲਾਂ ਇੰਡੀਆ ਦੇ ਵਿੱਚ ਇਹ ਕੰਮ ਹੁੰਦਾ ਸੀ, ਹੁਣ ਇੱਥੇ ਸਾਡੀਆਂ ਯੂ ਐਸ ਏ ਜਾਂ ਕੈਨੇਡਾ ਦੇ ਵਿੱਚ ਵੀ ਇਹ ਮਾਰ ਧਾੜ ਆ ਜਿਹੜੀ ਬਾਹਰਲੀ ਉਹਨਾਂ ਦੀ, ਕਿਉਂਕਿ ਜਿਹੜੀ ਹੁਣ ਰਿਪੋਰਟ ਸਾਹਮਣੇ ਆਈ ਉਹਦੇ 'ਚ ਤਾਂ ਕੁਛ ਲੁਕੇ ਨਹੀਂ ਰਿਹਾ।
ਉਹਨਾਂ ਦੀਆਂ ਸੰਸਥਾਵਾਂ ਆ ਕੇ ਖਰਾਬੀ ਕਰਦੀਆਂ, ਭਾਈ ਨਿੱਜਰ ਹੋਣਾ ਵਾਲੀ। ਬਿਲਕੁਲ।
ਹਰ ਹਰ ਉਹਨਾਂ ਨੇ ਤਾਂ ਪੂਰਾ ਖੁਲਾਸਾ ਕੀਤਾ ਵੀ ਕਿਸ ਤਰ੍ਹਾਂ ਉੱਥੋਂ ਦੀ ਸਟੇਟ ਨੇ ਆ ਕੇ ਇੱਥੇ ਕੀਤਾ। ਹਾਂ, ਇੱਥੋਂ ਦੇ ਸਾਡੇ ਜਿਹੜੇ ਇੱਥੋਂ ਦੇ ਵੀ ਸਾਡੇ ਨੇਤਾ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਸਾਡੀ ਸਿੱਖ ਕਮਿਊਨਿਟੀ ਦੀ ਬਾਂਹ ਫੜਨ। ਔਰ ਉੱਥੇ ਅਸੀਂ ਲਗਾਤਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਹਮੇਸ਼ਾ ਖਾਲਿਸਤਾਨ ਦੀ ਗੱਲ ਕਰਦੇ ਆ ਔਰ ਪੀਸਫੁਲੀ ਕਰਦੇ ਆ। ਉਹਨਾਂ ਦਾ ਇੱਕ ਏਜੰਡਾ ਆ ਕਿ ਕਦੇ ਵੀ ਤੁਸੀਂ ਅਗਰੈਸਿਵ ਨਹੀਂ ਹੋਣਾ, ਪੀਸਫੁਲੀ ਪ੍ਰੋਟੈਸਟ ਕਰੋ ਤੇ ਨਾ ਹੀ ਕਿਸੇ ਤੁਹਾਡੀ, ਅਗਰ ਤੁਸੀਂ ਅਮਰੀਕਾ ਦੇ ਵਿੱਚ ਬੈਠੇ ਹੋ ਤਾਂ ਇੱਥੋਂ ਦੀ ਕਮਿਊਨਿਟੀ ਨੂੰ ਪ੍ਰੋਬਲਮ ਨਹੀਂ ਆਉਣੀ ਚਾਹੀਦੀ।
ਹੂੰ ਹੂੰ
ਉਹ ਨਾ ਕਹਿਣ ਕਿ ਹਾਂ ਤੁਸੀਂ ਇਹ ਗਲਤ ਕਰ ਰਹੇ ਹੋ।
ਹੂੰ
ਹਾਂ, ਤੁਸੀਂ ਨਗਰ ਕੀਰਤਨ ਕੱਢਣੇ ਆ, ਤੁਸੀਂ ਆਪਦਾ ਜਿਹੜਾ ਰੂਟ ਉਹਦੇ ਤੇ ਜਾਓ, ਖਲਾਰਾ ਨਾ ਪਾਓ, ਆਪਦੀ ਸਫਾਈ ਕਰਕੇ ਰੱਖੋ ਹਮੇਸ਼ਾ। ਅਗਰ ਤੁਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਕਰੋ, ਤੁਹਾਨੂੰ ਹੱਕ ਆ ਪ੍ਰੋਟੈਸਟ ਕਰਨ ਦਾ, ਪਰ ਉਹ ਅਗਰੈਸਿਵ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਉਹਦਾ ਬੁਰਾ ਨਾ ਲੱਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਗੁਰੂ ਘਰ ਆਏ ਹੋ, ਮੱਥਾ ਟੇਕੋ, ਪ੍ਰਸ਼ਾਦ ਲੰਗਰ ਛਕੋ ਤੇ ਨਾਲ ਸਫਾਈ ਦਾ ਵੀ ਧਿਆਨ ਰੱਖਿਓ।
ਹੂੰ ਸਾਰਾ ਸਫਾਈ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਿਲਕੁਲ ਆਪਾਂ ਲਗਾਤਾਰ ਕਵਰੇਜ ਨੂੰ ਇਦਾਂ ਹੀ ਜਿਹੜਾ ਉਹ ਜਾਰੀ ਰੱਖਾਂਗੇ। ਇਸ ਤੋਂ ਬਾਅਦ ਦੇ ਵਿੱਚ ਆਪਾਂ ਸੇਵਾਦਾਰਾਂ ਦੇ ਨਾਲ ਵੀ ਤੁਹਾਨੂੰ ਜਿਹੜਾ ਉਹ ਰੂਬਰੂ ਕਰਾਉਂਦੇ ਆ। ਜੁੜੇ ਰਹੋ ਇਦਾਂ ਹੀ Punjabi Radio U S A ਦੇ ਨਾਲ।